ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਈ ਗੁਰਦਾਸ ਜੀ ਦੀ ਇੱਕ ਵਾਰ ਦੀ ਪੌੜੀ, ਜੋ ਹੰਕਾਰੀ ਸਿਰਲੇਖ ਤਹਿਤ BA ਭਾਗ ਤੀਜਾ ਦੇ ਸਿਲੇਬਸ ਦੇ ਵਿੱਚ ਸ਼ਾਮਿਲ ਹੈ, ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰਾਂ ਵਿੱਚੋਂ 17ਵੀਂ ਵਾਰ ਦੀ ਪੰਜਵੀਂ ਪੌੜੀ ਹੈ, ਜੋ ਹੰਕਾਰੀ ਸਿਰਲੇਖ ਤਹਿਤ, ਜਿਸ ਦੀ ਅੱਜ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਨੇ ਇਸ ਪੌੜੀ ਦੇ ਵਿੱਚ ਹੰਕਾਰੀ ਮਨੁੱਖ ਦੀ ਫਿਤਰਤ ਨੂੰ, ਉਸਦੇ ਸੁਭਾਅ ਨੂੰ ਬਿਆਨਦਿਆਂ ਹੋਇਆਂ ਜੋ ਮਿਸਾਲ ਦਿੱਤੀ ਹੈ, ਜੋ ਤਸ਼ਬੀਹ ਦਿੱਤੀ ਹੈ, ਜੋ ਉਦਾਹਰਨ ਦਿੱਤਾ ਹੈ, ਉਹ ਇਸ ਤਰ੍ਹਾਂ ਹੈ ਕਿ ਵਣ ਵਣ ਵਿੱਚ ਵਨਸਪਤੀ, ਇੱਕੋ ਧਰਤੀ ਇੱਕੋ ਪਾਣੀ। ਕਿ ਸੰਸਾਰਿਕ ਜੰਗਲਾਂ ਦੇ ਵਿੱਚ, ਵਣਾਂ ਦੇ ਵਿੱਚ ਵੰਨ ਸੁਵੰਨੀ ਵਨਸਪਤੀ ਹੁੰਦੀ ਹੈ। ਜਿੰਨੀ ਵੀ ਵਨਸਪਤੀ ਹੁੰਦੀ ਹੈ, ਉਹ ਇੱਕੋ ਹੀ ਧਰਤੀ ਦੇ ਵਿੱਚੋਂ ਪੈਦਾ ਹੁੰਦੀ ਹੈ। ਧਰਤੀ ਦੀ ਜੋ ਜਰਖੇਜ਼ ਭੂਮੀ ਹੈ, ਉਸ ਦੇ ਵਿੱਚੋਂ ਇਹ ਆਪਣਾ ਆਕਾਰ ਗ੍ਰਹਿਣ ਕਰਦੀ ਹੈ। ਇੱਕੋ ਜਿਹਾ ਪਾਣੀ ਜੋ ਹੈ ਇਸ ਨੂੰ ਧਰਤੀ ਦੇ ਵਿੱਚੋਂ ਵੀ ਲੱਗਦਾ ਹੈ ਅਤੇ ਜੋ ਮੀਂਹ ਦਾ ਪਾਣੀ ਜੋ ਕੁਦਰਤ ਵੱਲੋਂ ਨਸੀਬ ਹੁੰਦਾ ਹੈ, ਉਹ ਵੀ ਇੱਕੋ ਜਿਹਾ ਹੁੰਦਾ ਹੈ। ਭਾਵ ਵਣਾਂ ਦੀ, ਜੰਗਲਾਂ ਦੀ ਸਾਰੀ ਵਨਸਪਤੀ ਜੋ ਹੈ, ਇੱਕੋ ਜਿਹਾ ਹਵਾ, ਪਾਣੀ, ਧਰਤੀ ਦੇ ਵਿੱਚ ਮੌਲਦੀ ਹੈ। ਰੰਗ ਬਿਰੰਗੀ ਫੁੱਲ ਫਲ ਸਾਧ ਸੁਗੰਧ ਸੰਬੰਧ ਵਿਡਾਣੀ। ਪਰ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਇੱਕੋ ਜਿਹਾ ਧਰਤੀ ਅਤੇ ਇੱਕੋ ਜਿਹਾ ਪਾਣੀ ਔਰ ਹਵਾ ਮਿਲਣ ਦੇ ਬਾਵਜੂਦ ਵੀ ਉਹ ਵਨਸਪਤੀ ਜੋ ਹੈ, ਉਸਦੇ ਰੰਗ ਜੋ ਹਨ ਵੰਨ ਸੁਵੰਨੇ ਹੁੰਦੇ ਹਨ। ਹਰ ਫੁੱਲ ਜੋ ਹੈ ਵੱਖਰੇ ਰੰਗ ਦਾ ਹੁੰਦਾ ਹੈ, ਹਰ ਫਲ ਜੋ ਹੈ ਉਸਦਾ ਵੱਖਰਾ ਸਵਾਦ ਹੁੰਦਾ ਹੈ, ਵੱਖਰੀ ਫੁੱਲਾਂ ਦੀ ਸੁਗੰਧ ਹੁੰਦੀ ਹੈ। ਸੰਬੰਧ ਵਿਡਾਣੀ ਭਾਵ ਇਹਨਾਂ ਅਚਰਜ ਸਵਾਦ ਹੁੰਦਾ ਹੈ ਇਹਨਾਂ ਦਾ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜੋ ਜੰਗਲਾਂ ਦੇ ਵਿੱਚ ਪਾਈ ਜਾਣ ਵਾਲੀ, ਉੱਗਣ ਵਾਲੀ ਵਨਸਪਤੀ ਜੋ ਹੈ, ਉਹਦੇ ਵਿੱਚ ਵੰਨ ਸੁਵੰਨਤਾ ਹੁੰਦੀ ਹੈ, ਵੱਖਰਤਾ ਹੁੰਦੀ ਹੈ। ਉਹਨਾਂ ਦੇ ਰੰਗਾਂ ਵਿੱਚ ਵੀ, ਉਹਨਾਂ ਦੇ ਫੁੱਲਾਂ ਦੇ ਵਿੱਚ ਵੀ, ਫਲਾਂ ਦੇ ਵਿੱਚ ਵੀ, ਸਵਾਦ ਦੇ ਵਿੱਚ ਵੀ ਅਚਰਜਤਾ ਹੁੰਦੀ ਹੈ। ਇਸੇ ਤਰ੍ਹਾਂ ਜੋ ਇਸ ਸੰਸਾਰ ਰੂਪੀ ਜੰਗਲ ਦੇ ਵਿੱਚ ਮਨੁੱਖ ਜੋ ਹੈ ਇਸ ਦਾ ਆਗਮਨ ਹੋਇਆ ਹੈ, ਹਰ ਮਨੁੱਖ ਜੋ ਹੈ ਉਹ ਵੱਖੋ ਵੱਖਰੇ ਸੁਭਾਅ ਦਾ ਹੈ, ਵੱਖਰੋ ਵੱਖਰੇ ਰੰਗ ਦਾ ਹੈ, ਵੱਖਰੋ ਵੱਖਰੇ ਉਸਦੇ ਫਲ ਭਾਵ ਗੁਣ ਹੁੰਦੇ ਹਨ, ਆਦਤਾਂ ਹੁੰਦੀਆਂ ਹਨ। ਮਨੁੱਖਾਂ ਦੇ ਸੁਭਾਅ ਵੀ ਵਨਸਪਤੀਆਂ ਵਾਂਗ ਜੋ ਹੈ ਇੱਕ ਦੂਜੇ ਨਾਲ ਮਿਲਦੇ ਜੁਲਦੇ ਨਹੀਂ, ਹਰ ਇੱਕ ਦੇ ਵਿੱਚ ਵਿਭਿੰਨਤਾ ਹੁੰਦੀ ਹੈ। ਉੱਚਾ ਸਿੰਮਲ ਝਾਟੜਾ ਨਿਹਫਲ ਚੀਲ ਚੜ੍ਹੈ ਅਸਮਾਨੀ। ਭਾਈ ਗੁਰਦਾਸ ਜੀ ਕਹਿ ਰਹੇ ਨੇ ਜਿਵੇਂ ਸਿੰਮਲ ਦਾ ਰੁੱਖ ਜੋ ਹੈ ਜਿਸ ਬਾਰੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਜੋ ਬਾਣੀ ਹੈ ਉਸ ਦੀ ਵੀ ਵਿਆਖਿਆ ਕੀਤੀ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ ਕਿ ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਜੋਏ ਜੀ ਆਵੈ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕਾਮ ਨ ਆਵੈ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਭਾਵ ਗੁਰੂ ਨਾਨਕ ਦੇਵ ਜੀ ਨੇ ਸਿੰਮਲ ਦੇ ਰੁੱਖ ਦੀ ਉਦਾਹਰਨ ਦਿੰਦਿਆਂ ਹੋਇਆਂ ਮਨੁੱਖ ਨੂੰ ਜੋ ਹੈ ਮਿੱਠਤ ਧਾਰਨ ਕਰਨ ਦੇ ਲਈ ਪ੍ਰੇਰਿਆ ਹੈ ਕਿ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਹਨ ਕਿ ਜਿਵੇਂ ਸਿੰਬਲ ਦਾ ਰੁੱਖ ਹੁੰਦਾ ਹੈ, ਉਹ ਬਹੁਤ ਉੱਚਾ ਲੰਮਾ ਹੁੰਦਾ ਹੈ, ਬਹੁਤ ਝਾਟਲਾ ਭਾਵ ਫੈਲਿਆ ਹੁੰਦਾ ਹੈ ਆਕਾਸ਼ ਦੇ ਵਿੱਚ, ਪਰ ਉਸ ਦਾ ਨਾ ਫੁੱਲ ਕਿਸੇ ਕੰਮ ਆਉਂਦਾ ਹੈ, ਨਾ ਫਲ, ਨਾ ਉਸ ਦੀ ਛਾਂ ਹੀ ਕਿਸੇ ਜੀਵ ਜੰਤੂ ਨੂੰ ਹਾਸਿਲ ਹੁੰਦੀ ਹੈ, ਨਸੀਬ ਹੁੰਦੀ ਹੈ, ਔਰ ਉਸਦੇ ਪੱਤੇ ਵੀ ਜੋ ਹਨ ਬੜੇ ਬੇਸੁਆਦ ਹੁੰਦੇ ਹਨ। ਨਿਹਫਲ ਚੀਲ ਚੜ੍ਹੈ ਅਸਮਾਨੀ। ਇਸੇ ਤਰ੍ਹਾਂ ਜੋ ਚੀਲ ਦੇ ਰੁੱਖ ਹਨ ਉਹ ਵੀ ਬੇਮਕਸਦ ਹੀ ਜੋ ਹਨ ਅਸਮਾਨਾਂ ਵੱਲ ਨਿਰੰਤਰ ਵੱਧਦੇ ਰਹਿੰਦੇ ਹਨ। ਭਾਵ ਨਾ ਸਿੰਮਲ ਦਾ ਰੁੱਖ ਜਾਂ ਚੀਲ ਦਾ ਰੁੱਖ ਜੋ ਹੈ, ਇਹਨਾਂ ਦਾ ਉਦਾਹਰਨ ਦਿੰਦਿਆਂ ਹੋਇਆਂ ਭਾਈ ਗੁਰਦਾਸ ਜੀ ਕਹਿ ਰਹੇ ਹਨ ਕਿ ਇਹ ਵੇਖਣ ਨੂੰ ਹਰੇ ਭਰੇ ਹਨ, ਕਹਿਣ ਨੂੰ ਇਹ ਰੁੱਖ ਹਨ, ਪਰ ਇਹਨਾਂ ਦੇ ਵਿੱਚ ਕੋਈ ਗੁਣ ਨਹੀਂ ਹੈ। ਇਹ ਲੋਕਾਈ ਦੇ ਦੁਨੀਆ ਦੇ ਕਦੇ ਵੀ ਕਿਸੇ ਕੰਮ ਨਹੀਂ ਆ ਸਕਦੇ। ਜਲਦਾ ਵਾਸ ਵਡਾਈਐ ਵੰਝਲੀਆਂ ਵਜਨ ਬੇਬਾਨੀ। ਇਸੇ ਤਰ੍ਹਾਂ ਜੋ ਵਾਂਸ ਦਾ ਰੁੱਖ ਹੈ ਉਹ ਵੀ ਨਿਰੰਤਰ ਆਪਣੀ ਉਚਾਈ ਸਦਕਾ, ਜਿਸ ਤਰ੍ਹਾਂ ਸਿੰਬਲ ਦਾ ਰੁੱਖ ਹੈ ਉਸ ਨੂੰ ਆਪਣੀ ਉਚਾਈ ਦਾ ਹੰਕਾਰ ਹੈ, ਚੀਲ ਦੇ ਰੁੱਖ ਨੂੰ ਵੀ ਆਪਣੀ ਉਚਾਈ ਦਾ ਹੰਕਾਰ ਹੈ, ਪਰ ਇਹ ਨਿਹਫਲ ਹਨ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ ਸਮਾਜ ਨੂੰ। ਇਸੇ ਤਰ੍ਹਾਂ ਜੋ ਬਾਂਸ ਦਾ ਰੁੱਖ ਜੋ ਹੈ ਉਹ ਵੀ ਨਿਰੰਤਰ ਆਪਣੇ ਹੰਕਾਰ ਦੇ ਵਿੱਚ, ਆਪਣੀ ਉਚਾਈ ਦੇ ਹੰਕਾਰ ਦੇ ਵਿੱਚ ਜਲਦਾ ਰਹਿੰਦਾ ਹੈ ਅਤੇ ਅੰਤ ਨੂੰ ਵੱਢਿਆ ਜਾਂਦਾ ਹੈ। ਵੰਝਲੀਆਂ ਵਜਨ ਬੇਬਾਨੀ, ਭਾਵ ਉਸ ਦੁਆਰਾ ਜੋ ਵੰਝਲੀਆਂ ਬਾਂਸਾਂ ਦੀਆਂ ਬਣਦੀਆਂ ਹਨ ਜਾਂ ਪੀਪਣੀਆਂ ਬਣਦੀਆਂ ਹਨ, ਮੁਰਲੀਆਂ ਬਣਦੀਆਂ ਹਨ, ਵਜਨ ਬੇਬਾਨੀ। ਔਰ ਜੰਗਲਾਂ ਦੇ ਵਿੱਚ ਕਿਉਂਕਿ ਜੋ ਰੁੱਖ ਹੈ ਬਾਂਸ ਦਾ, ਉਸ ਬੜਾ ਕਠੋਰ ਹੁੰਦਾ ਹੈ, ਉਸਦੇ ਸੁਭਾਅ ਦੀ ਕਠੋਰਤਾ ਸਦਕਾ ਜੋ ਹੈ ਹਵਾ ਵੀ ਉਸ ਦੇ ਨਾਲ ਜਦ ਟਕਰਾਉਂਦੀ ਹੈ ਅਤੇ ਉਹ ਜੰਗਲਾਂ ਦੇ ਵਿੱਚ ਬੇਬਾਨ, ਭਾਵ ਜੰਗਲਾਂ ਦੇ ਵਿੱਚ ਛਾਂ ਛਾਂ ਕਰਦੀ ਸ਼ੂਕਦੀ ਲੰਘ ਜਾਂਦੀ ਹੈ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਹਨ ਕਿ ਜੋ ਮਨੁੱਖ ਜਿਸ ਦੇ ਸੁਭਾਅ ਦੇ ਵਿੱਚ ਹੰਕਾਰ ਹੁੰਦਾ ਹੈ, ਕਿਸ ਦੇ ਵਾਂਗ? ਵਾਂਸ ਦੇ ਰੁੱਖ ਵਾਂਗ, ਉਹ ਆਪਣੇ ਹੰਕਾਰ ਦੀ ਅਗਨੀ ਦੇ ਵਿੱਚ ਨਿਰੰਤਰ ਜਲਦਾ ਰਹਿੰਦਾ ਹੈ ਔਰ ਅੰਤ ਨੂੰ ਇਸ ਸੰਸਾਰ ਦੇ ਵਿੱਚੋਂ ਰੁਖਸਤ ਕਰ ਜਾਂਦਾ ਹੈ। ਭਾਵ ਉਸ ਦਾ ਹੰਕਾਰੀ ਮਨੁੱਖ ਦੇ ਵਿੱਚ ਜੇ ਕੋਈ ਗੁਣ, ਪਹਿਲੀ ਗੱਲ ਤਾਂ ਕੋਈ ਹੁੰਦਾ ਹੀ ਨਹੀਂ, ਕਿਉਂਕਿ ਹੰਕਾਰ ਮਨੁੱਖ ਨੂੰ ਜੋ ਹੈ ਕਿਸੇ ਵੀ ਚੀਜ਼ ਦਾ ਹੋ ਸਕਦਾ ਹੈ, ਦੌਲਤ ਦਾ ਵੀ ਹੋ ਸਕਦਾ ਹੈ, ਸੁਹੱਪਣ ਦਾ ਵੀ ਹੋ ਸਕਦਾ ਹੈ, ਕਿਸੇ ਅਹੁਦੇ ਦਾ ਵੀ ਹੋ ਸਕਦਾ ਹੈ। ਔਰ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਹੰਕਾਰ ਹੈ, ਉਹ ਕਦੇ ਵੀ ਸਮਾਜ ਦੇ ਲਈ, ਪਰਉਪਕਾਰ ਦੇ ਲਈ, ਕੋਈ ਲੋਕ ਭਲਾਈ ਦੇ ਲਈ ਕੰਮ ਕਰ ਹੀ ਨਹੀਂ ਸਕਦਾ, ਕਿਉਂਕਿ ਉਹ ਆਪਣੇ ਹੰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਖਰਾ ਸਮਝਦਾ ਹੈ, ਉੱਚਾ ਸਮਝਦਾ ਹੈ, ਨਿਵੇਕਲਾ ਸਮਝਦਾ ਹੈ ਔਰ ਨਿਰੰਤਰ ਇਸੇ ਹੰਕਾਰ ਦੇ ਵਿੱਚ ਹੀ ਜਲਦਾ ਹੋਇਆ ਇਸ ਸੰਸਾਰ ਤੋਂ ਚਲਾ ਜਾਂਦਾ ਹੈ, ਪਰ ਉਸ ਦੇ ਸੰਸਾਰ 'ਤੇ ਆਗਮਨ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਚੰਦਨ ਵਾਸ ਵਨਾਸਪਤੀ ਵਾਸ ਰਹੈ ਨਿਰਗੰਧ ਰਵਾਨੀ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਜਿਵੇਂ ਚੰਦਨ ਦਾ ਰੁੱਖ ਜੋ ਹੈ, ਜੇਕਰ ਵਾਂਸਾਂ ਦਾ ਜੋ ਹੈ ਜੰਗਲ ਭਰਿਆ ਹੋਵੇ, ਉਹਦੇ ਵਿੱਚ ਇੱਕ ਵੀ ਜੇਕਰ ਚੰਦਨ ਦਾ ਰੁੱਖ ਹੈ, ਤਾਂ ਉਸ ਚੰਦਨ ਦੇ ਇੱਕ ਰੁੱਖ ਦੀ ਵੀ ਸੁਗੰਧੀ ਜਿਹੜੀ ਹੈ ਉਹ ਵਾਂਸ ਦੇ ਜੰਗਲ ਗ੍ਰਹਿਣ ਨਹੀਂ ਕਰ ਸਕਦੇ। ਅਤੇ ਦੂਜੇ ਪਾਸੇ ਜੇਕਰ ਵਾਂਸਾਂ ਦਾ ਚੰਦਨ ਦਾ ਪੂਰਾ ਜੰਗਲ ਹੋਵੇ, ਚੰਦਨ ਦੇ ਜੰਗਲ ਦੇ ਵਿੱਚ ਇੱਕ ਜੋ ਬਾਂਸ ਦਾ ਮਨੁੱਖ ਹੈ ਉਹ ਵੀ ਚੰਦਨ ਦੀ ਸੁਗੰਧੀ ਨੂੰ ਆਪਣੇ ਅੰਦਰ ਸਮਾਉਣ ਦੇ ਸਮਰੱਥ ਨਹੀਂ ਹੁੰਦਾ, ਕਿਉਂਕਿ ਉਹ ਕਠੋਰ ਹੈ। ਅਤੇ ਦੂਜੇ ਪਾਸੇ ਜੇਕਰ ਵਾਂਸਾਂ ਜੰਗਲ ਦੇ ਵਿੱਚ, ਪੂਰੇ ਜੰਗਲ ਦੇ ਵਿੱਚ ਇੱਕ ਚੰਦਨ ਦਾ ਰੁੱਖ ਹੋਵੇ ਅਤੇ ਹਰ ਰੁੱਖ ਦੇ ਵਿੱਚੋਂ ਚੰਦਨ ਦੀ ਜਿਹੜੀ ਸੁਗੰਧੀ ਹੈ ਉਹ ਸਮਾ ਜਾਂਦੀ ਹੈ ਜਾਂ ਸੁਗੰਧੀ ਆਉਣੀ ਸ਼ੁਰੂ ਹੋ ਜਾਂਦੀ ਹੈ, ਪਰ ਵਾਂਸ ਦਾ ਰੁੱਖ ਜਿਹੜਾ ਹੈ ਉਸ ਸੁਗੰਧੀ ਤੋਂ ਹਮੇਸ਼ਾ ਵਾਂਝਾ ਰਹਿ ਜਾਂਦਾ ਹੈ। ਕਿਉਂ ਵਾਂਝਾ ਰਹਿ ਜਾਂਦਾ ਹੈ? ਕਿਉਂਕਿ ਉਸ ਦੇ ਸੁਭਾਅ ਦੇ ਵਿੱਚ ਕਠੋਰਤਾ ਹੈ, ਭਾਵ ਉਹ ਹੰਕਾਰੀ ਹੈ। ਠੀਕ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਚੰਦਨ ਦੇ ਬਾਗ ਦੇ ਵਿੱਚ ਇੱਕ ਬਾਂਸ ਦਾ ਰੁੱਖ ਜਿਹੜਾ ਹੈ ਉਹ ਸੁਗੰਧੀ ਹੀਣਾ ਰਹਿ ਜਾਂਦਾ ਹੈ, ਬਿਰਥਾ ਜੋ ਹੈ ਚਲਾ ਜਾਂਦਾ ਹੈ, ਠੀਕ ਇਸੇ ਤਰ੍ਹਾਂ ਇਸ ਸੰਸਾਰ ਰੂਪੀ ਜੰਗਲ ਦੇ ਵਿੱਚ ਜੋ ਹੈ ਜੋ ਹੰਕਾਰੀ ਮਨੁੱਖ ਹੈ, ਔਗਣਹੀਣ ਮਨੁੱਖ ਜੋ ਹੈ, ਉਹ ਭਾਵੇਂ ਜੋ ਹੈ ਸਿਆਣਿਆਂ ਦੀ ਮਹਿਫਿਲ ਦੇ ਵਿੱਚ ਵੀ ਬੈਠਾ ਰਹੇ ਤਾਂ ਉਹ ਗੁਣ ਗ੍ਰਹਿਣ ਨਹੀਂ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਕਿਉਂਕਿ ਉਸਦੇ ਅੰਦਰ ਹੰਕਾਰ ਹੈ, ਔਰ ਹੰਕਾਰ ਜੋ ਹੈ ਕਦੇ ਵੀ ਮਨੁੱਖ ਨੂੰ ਸਿੱਧੇ ਰਸਤੇ 'ਤੇ ਚੱਲਣ ਤੋਂ ਜੋ ਹੈ ਹੋੜਦਾ ਹੀ ਹੋੜਦਾ ਹੈ ਨਿਰੰਤਰ, ਕਦੇ ਵੀ ਮਨੁੱਖ ਨੂੰ ਸਿੱਧੇ ਰਸਤੇ 'ਤੇ ਚੱਲਣ ਨਹੀਂ ਦਿੰਦਾ, ਕਿਉਂਕਿ ਹੰਕਾਰੀ ਮਨੁੱਖ ਦਾ ਜੋ ਹੈ ਸੁਭਾਅ ਹੈ, ਉਹ ਉਸਦੀ ਫਿਤਰਤ ਬਣ ਜਾਂਦਾ ਹੈ, ਉਹ ਹੰਕਾਰ ਹੀ ਉਸਦੇ ਲਈ ਉਸਦਾ ਔਗਣ ਬਣ ਕੇ ਰਹਿ ਜਾਂਦਾ ਹੈ। ਸਾਧ ਸੰਗਤ ਗੁਰ ਸ਼ਬਦ ਸੁਣੈ, ਹਿਰਦੈ ਨ ਵਸੈ ਅਭਾਗ ਪ੍ਰਾਣੀ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜੋ ਹੰਕਾਰੀ ਮਨੁੱਖ ਹੈ ਉਹ ਵਾਂਸ ਦੇ ਰੁੱਖ ਸਮਾਨ ਨਿੱਤ ਭਾਵੇਂ ਸਤਸੰਗ, ਭਾਵ ਚੰਗੇ ਮਨੁੱਖਾਂ ਦੀ ਸੰਗਤ ਦੇ ਵਿੱਚ ਰਹੇ, ਨਿਰੰਤਰ ਕਿੰਨਾ ਵੀ ਸ਼ਬਦ ਗਿਆਨ ਜੋ ਹੈ ਉਸਦੇ ਚਾਰ ਚੁਫੇਰੇ ਜੋ ਹੈ ਚੱਲਦਾ ਰਹੇ ਨਿਰੰਤਰ, ਪਰ ਉਹ ਕਦੇ ਵੀ ਉਸਨੂੰ ਕੰਨ ਨਹੀਂ ਧਰਦਾ ਉਸ 'ਤੇ। ਭਾਵ ਜੇਕਰ ਉਸਦੇ ਕੰਨਾਂ ਦੇ ਵਿੱਚ ਕੋਈ ਚੰਗੀ ਗੱਲ ਚਲੀ ਵੀ ਜਾਵੇ ਤਾਂ ਉਸਨੂੰ ਹਿਰਦੇ 'ਤੇ ਨਹੀਂ ਵਸਾਉਂਦਾ, ਉਸ 'ਤੇ ਅਮਲ ਨਹੀਂ ਕਰਦਾ, ਉਸ 'ਤੇ ਚਿੰਤਨ ਨਹੀਂ ਕਰਦਾ, ਮਨਨ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਉਹ ਉਸ ਅਭਾਗੇ ਪ੍ਰਾਣੀ ਦੇ ਹਿਰਦੇ ਦੇ ਵਿੱਚ ਹੰਕਾਰ ਦਾ ਵਾਸ ਹੁੰਦਾ ਹੈ, ਜੋ ਉਸਨੂੰ ਕਦੇ ਵੀ ਸਿੱਧੇ ਪਾਸੇ ਚੱਲਣ ਹੀ ਨਹੀਂ ਦਿੰਦਾ। ਹਉਮੈ ਅੰਦਰ ਭਰਮ ਭੁਲਾਣੀ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਹੰਕਾਰੀ ਮਨੁੱਖ ਜੋ ਹੈ, ਉਹ ਨਿਰੰਤਰ ਹਉਮੈ ਦੇ ਅੰਦਰ ਗੁਆਚਿਆ ਹੋਇਆ, ਭਰਮ ਭੁਲੇਖਿਆਂ ਦੇ ਵਿੱਚ ਪਿਆ ਹੋਇਆ ਇਸ ਸੰਸਾਰ ਤੋਂ ਰੁਖਸਤ ਕਰ ਜਾਂਦਾ ਹੈ। ਨਾ ਉਹ ਸੰਸਾਰ ਤੋਂ ਚੰਗਿਆਈ ਗ੍ਰਹਿਣ ਕਰਦਾ ਹੈ ਔਰ ਨਾ ਹੀ ਸੰਸਾਰ ਜੋ ਹੈ ਉਸ ਦੀ ਚੰਗਿਆਈ ਦਾ ਕੋਈ, ਉਸ ਦਾ ਕੋਈ ਫਾਇਦਾ ਹੀ ਉਠਾ ਸਕਦਾ ਹੈ, ਕਿਉਂਕਿ ਹੰਕਾਰੀ ਮਨੁੱਖ ਜੋ ਹੈ ਉਹ ਆਪਣੇ ਹੰਕਾਰ। ਭਾਵ ਇਸ ਤਰ੍ਹਾਂ ਇਸ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਸੰਸਾਰਿਕ ਮਨੁੱਖਾਂ ਨੂੰ ਆਪਣੇ ਹਿਰਦੇ ਦੀ ਕਠੋਰਤਾ ਨੂੰ ਤਿਆਗ ਕੇ ਗੁਣਾਂ ਨੂੰ ਗ੍ਰਹਿਣ ਕਰਨ ਦੀ ਔਰ ਉਹਨਾਂ ਗੁਣਾਂ ਦਾ ਪਰਉਪਕਾਰ ਦੇ ਲਈ, ਸਮਾਜ ਦੇ ਭਲੇ ਲਈ ਵਰਤੋਂ ਕਰਨ ਦੇ ਲਈ ਪ੍ਰੇਰਿਆ ਹੈ। ਧੰਨਵਾਦ।